NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਬਾਲੀ ਗੋਤ ਜਠੇਰਿਆਂ ਦਾ ਸਾਲਾਨਾ ਜੋੜ ਮੇਲਾ ਨਵਾਂਸ਼ਹਿਰ ਦੇ ਨਜ਼ਦੀਕੀ ਪਿੰਡ ਮੁਜੱਫਰਪੁਰ ਵਿਖੇ ਪ੍ਰਬੰਧਕ ਕਮੇਟੀ ਦੇ ਵੱਲੋਂ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਸ਼ਰਧਾ ਪੂਰਵਕ ਮਨਾਇਆ ਗਿਆ। ਝੰਡਾ ਚੜਾਉਣ ਦੀ ਰਸਮ ਤੋਂ ਉਪਰੰਤ ਗਾਇਕ ਦਿਲਵਰਜੀਤ ਦਿਲਵਰ, ਸੋਨੀ ਸਰੋਆ, ਦੀਪ ਕਾਜਲ, ਸਰਬਜੀਤ ਮੱਟੂ ਤੇ ਬੀਬਾ ਅਟਵਾਲ ਅਤੇ ਲੱਖਾ ਚਰਾਨ ਵਾਲੇ ਨੇ ਧਾਰਮਿਕ ਤੇ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕੀਤਾ। ਪ੍ਰਬੰਧਕ ਕਮੇਟੀ ਵੱਲੋਂ ਸਕੱਤਰ ਦੇਸਰਾਜ ਬਾਲੀ ਮੁਬਾਰਕਪੁਰ ਵਾਲਿਆਂ ਨੇ ਸਭ ਦਾ ਧੰਨਵਾਦ ਕੀਤਾ। ਇਸ ਮੌਕੇ ਲੰਗਰ ਅਤੁੱਟ ਵਰਤਾਇਆ ਗਿਆ ਅਤੇ ਠੰਡੇ ਮਿੱਠੇ ਜਲ ਦੀ ਛਬੀਲ ਵੀ ਲਗਾਈ ਗਈ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਪ੍ਰਿਥੀ ਚੰਦ ਬਾਲੀ ਨਵਾਂਸ਼ਹਿਰ ਪ੍ਰਧਾਨ, ਰਤਨ ਕੌਰ ਵਾਈਸ ਪ੍ਰਧਾਨ, ਦੇਸਰਾਜ ਬਾਲੀ ਜੀ ਸਕੱਤਰ, ਸਰਦਾਰਾ ਸਿੰਘ ਰਮਰੈਪਰ, ਸਤਪਾਲ ਲੀਲੋਵਾਲ, ਜਸਪਾਲ ਗੋਲੜੋਂ, ਪੁਰਸ਼ੋਤਮ ਬਾਲੀ ਜਰਮਨ, ਕੁਮਾਰੀ ਸੰਤੋਸ਼ ਜਰਮਨ ਸਲਾਹਕਾਰ, ਇਹਨਾਂ ਦੇ ਪਰਿਵਾਰ ਵੱਲੋਂ ਲੰਗਰਾਂ ਦੀ ਸੇਵਾ ਕੀਤੀ ਜਾ ਰਹੀ ਹੈ। ਸੋ ਮਾਲਕ ਇਹਨਾਂ ਨੂੰ ਹੋਰ ਵੀ ਦਿਨ ਦੁੱਗਣੀ ਰਾਤ ਤੇ ਚੌਗਣੀ ਤਰੱਕੀ ਬਖਸ਼ੇ। ਨਾਲ ਦੇ ਨਾਲ ਪਿਆਰਾ ਲਾਲ ਜੀ ਮੁਬਾਰਕਪੁਰ ਤੋਂ, ਜਿਨ੍ਹਾਂ ਦੇ ਪਰਿਵਾਰ ਵੱਲੋਂ ਤਿੰਨ ਕੂਲਰਾਂ ਦੀ ਸੇਵਾ ਕੀਤੀ ਗਈ ਹੈ, ਜਿਨ੍ਹਾਂ ਦੀ ਕੀਮਤ ਲਗਭਗ ਪੰਜਾਹ ਹਜ਼ਾਰ ਦੇ ਕਰੀਬ ਹੈ। ਇਹਨਾਂ ਦਾਨੀ ਸੱਜਣਾਂ ਦਾ ਬੜਾ ਧੰਨਵਾਦ ਹੈ, ਜਿਨ੍ਹਾਂ ਲੰਗਰਾਂ ਦੀ ਸੇਵਾ ਕੀਤੀ ਦਾ, ਛਬੀਲਾਂ ਦੀ ਸੇਵਾ ਕੀਤੀ ਹੈ, ਕੂਲਰਾਂ ਦੀ ਸੇਵਾ ਕੀਤੀ ਹੈ, ਕਿਸੇ ਤਰ੍ਹਾਂ ਦੀ ਜਿਨ੍ਹਾਂ ਨੇ ਸੇਵਾ ਕੀਤੀ ਹੈ, ਉਹਨਾਂ ਦਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਸਾਡੇ ਵਿਚਕਾਰ ਬੜੀ ਹੀ ਉੱਚ।
ਖਾਣ ਨੂੰ ਬੜਾ ਹੀ ਚਿੱਤ ਡਰਦਾ ਡਰਦਾ। ਹੋ ਭੈਣਾਂ ਭਾਵੇਂ ਲੱਖ ਜਿਉਂਦੀਆਂ, ਹੋ ਲੱਖ ਜਿਉਂਦੀਆਂ, ਹੋ ਲੱਖ ਜਿਉਂਦੀਆਂ, ਹੋ ਭੈਣਾਂ ਭਾਵੇਂ ਲੱਖ ਜਿਉਂਦੀਆਂ, ਵੀਰਾ ਬਾਝ ਨਾ ਤੇਰਾ ਦੇ ਵਿੱਚ ਸਰਦਾ। ਓ ਇੱਕ ਵੀਰ ਦਈ ਵੇ ਰੱਬਾ ਸੋ ਖਾਣ ਨੂੰ ਬੜਾ ਹੀ ਚਿੱਤ ਕਰਦਾ। ਇੱਕ ਵੀਰ ਦਈ ਵੇ ਰੱਬਾ ਸੋ
ਖਾਣ ਨੂੰ ਬੜਾ ਹੀ ਜੀ
NawanShahr Sargarmiyan channel ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਪਿੰਡ ਮੁਜੱਫਰਪੁਰ ਵਿਖੇ, ਜਿੱਥੇ ਬਾਲੀ ਵਾਲੇ ਜਠੇਰੇ ਦਾ ਮੇਲਾ ਜਿਹੜਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ, ਜਿੱਥੇ ਪੰਜਾਬ ਦੇ ਪ੍ਰਸਿੱਧ ਗਾਇਕ ਦਿਲਵਰਜੀਤ ਦਿਲਵਰ ਐਂਡ ਪਾਰਟੀ ਵੱਲੋਂ ਰੰਗਾ ਰੰਗ ਪ੍ਰੋਗਰਾਮ ਪੇਸ਼ ਕੀਤਾ ਗਿਆ। ਸੋ ਮੇਲੇ ਦੇ ਪ੍ਰਬੰਧਕਾਂ ਦੇ ਨਾਲ ਜਿਹੜੇ ਕਿ ਇਸ ਪ੍ਰਬੰਧਕ ਕਮੇਟੀ ਦੇ ਸੈਕਟਰੀ ਨੇ ਦੇਸਰਾਜ ਬਾਲੀ ਜੀ, ਉਹਨਾਂ ਦੇ ਨਾਲ ਗੱਲ ਕਰਾਂਗੇ। ਹਾਂਜੀ ਬਾਲੀ ਸਾਹਿਬ,
ਅੱਜ ਬਾਲੀ ਗੋਤ ਜਠੇਰਿਆਂ ਦਾ ਮੇਲਾ ਪਿੰਡ ਮੁਜੱਫਰਪੁਰ ਵਿਖੇ ਪੂਰੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਮਨਾਇਆ ਗਿਆ ਔਰ ਅੱਜ ਦੇ ਇਸ ਮੇਲੇ ਦੇ ਵਿੱਚ ਬਹੁਤ ਦੂਰ ਦੁਰਾਡੇ ਤੋਂ ਸੰਗਤਾਂ, ਜਿਵੇਂ ਰਾਜਸਥਾਨ, ਚੰਡੀਗੜ੍ਹ, ਦਿੱਲੀ, ਹਿਮਾਚਲ ਪ੍ਰਦੇਸ਼, ਇਹਨਾਂ ਸਥਾਨਾਂ ਤੋਂ ਸੰਗਤਾਂ ਨੇ ਬੜੀ ਸ਼ਰਧਾ ਦੇ ਨਾਲ ਸ਼ਮੂਲੀਅਤ ਕੀਤੀ ਹੈ। ਜਿਹੜੀਆਂ ਵੀ ਸੰਗਤਾਂ ਆਪੋ ਆਪਣੀ ਮਨੋਕਾਮਨਾ ਲੈ ਕੇ ਆਪਣੇ ਵੱਡੇ ਵਡੇਰਿਆਂ ਨੂੰ ਨਤਮਸਤਕ ਹੋਈਆਂ ਔਰ ਪਰਮਾਤਮਾ ਕਰੇ ਕਿ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਹੋਣ। ਔਰ ਬਹੁਤ ਸਾਰੀਆਂ ਸੰਗਤਾਂ ਇੱਥੇ ਮਾਇਆ ਦੇ ਗੱਫੇ ਵੀ ਲੈ ਕੇ ਆਈਆਂ, ਬਸਤਾਂ ਵੀ ਲੈ ਕੇ ਆਈਆਂ, ਰਸਦਾਂ ਵੀ ਲੈ ਕੇ ਆਈਆਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਹਾਡਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਫਿਰ ਵੀ ਕੋਈ ਬਹੁਤ ਸਾਰੀਆਂ ਕਮੀਆਂ ਪੇਸ਼ੀਆਂ ਰਹਿ ਗਈਆਂ ਹੋਣਗੀਆਂ, ਉਹਦੇ ਲਈ ਅਸੀਂ ਸੁਣਨਯੋਗ ਹਾਂ। ਕਿਰਪਾ ਕਰਕੇ ਦੂਰ ਤੋਂ ਸੁਨੇਹਾ ਲਾਓ, ਫੋਨ ਕਰੋ ਤੇ ਜਿਹੜੀਆਂ ਕਮੀਆਂ ਪੇਸ਼ੀਆਂ ਉਹਨੂੰ ਅਸੀਂ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਸਾਰੀਆਂ ਸੰਗਤਾਂ ਦਾ ਔਰ ਖਾਸ ਤੌਰ ਤੇ ਸਾਡੇ ਪ੍ਰਧਾਨ ਸਾਹਿਬ ਸ਼੍ਰੀ ਪ੍ਰਿਥਵੀ ਚੰਦ ਜੀ, ਮੀਤ ਪ੍ਰਧਾਨ ਬੀਬੀ ਰਤਨ ਕੌਰ ਜੀ, ਇੱਧਰ ਜਸਪਾਲ ਗੋਲੜੋ ਜੀ, ਇਹਨਾਂ ਸਾਰਿਆਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਬੜਾ ਸਹਿਯੋਗ ਕਰਕੇ ਇਸ ਮੇਲੇ ਨੂੰ ਇੱਥੇ ਤੱਕ ਲੈ ਕੇ ਆਂਦਾ, ਬੜੀ ਸਫਲਤਾਪੂਰਵਕ ਇਹ ਨੇਪਰੇ ਚੜ੍ਹਿਆ।
ਕੀ ਪਾਣਾ ਹੈ?
ਖਾਸ ਤੌਰ ਤੇ ਅੱਜ ਕਵਰੇਜ ਕਰਨ ਲਈ ਵਿਸ਼ੇਸ਼ ਤੌਰ ਤੇ ਪਹੁੰਚੇ ਨਵਾਂ ਸ਼ਹਿਰ ਸਰਗਰਮੀਆਂ ਤੋਂ ਵਾਸਦੇਵ ਪਰਦੇਸੀ ਜੀ ਔਰ ਉਹਨਾਂ ਦੇ ਨਾਲ ਕਲਾਕਾਰ ਪਾਰਟੀ ਜਿਹੜੀ ਦਿਲਵਰਜੀਤ ਦਿਲਵਰ, ਸਰਬਜੀਤ ਮੱਟੂ ਜੀ, ਜਿਨ੍ਹਾਂ ਨੇ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕੀਤਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਪਾ ਲਓ ਪਈ ਆ, ਪਾ ਲਓ, ਬਹੁਤ ਪਈ ਆ, ਪਾ ਲਓ ਪਾ ਲਓ ਪਾ ਲਓ, ਉਹ ਵੀ ਦਿੰਦੇ। ਕਿੰਨੇ ਚਾਹੀਦੇ? ਤਿੰਨ। ਉਹ ਰਬੜਾਂ ਲੈ ਲਓ ਉੱਧਰ ਹੈਗੇ ਹੈਗੇ, ਉਹ ਮਿਲ ਜਾਂਦੇ, ਉਹ ਲੈ ਲਓ, ਰਬੜਾਂ ਲੈ ਲਓ।
ਰਬੜਾਂ ਪਾ ਲਓ ਕੀ ਕਰਨੇ ਨੇ।
ਮੇਰੀ ਕੂਕ ਪਪੀਹੇ ਵਾਲੀ, ਕਿ ਇੱਕ ਤੂੰ ਨਾ ਕਰੇ ਤੇ ਹੋਰ ਕਰੇ ਕਿਹੜਾ? ਇਹ ਮੇਰੀਆਂ ਸਭੇ ਜ਼ਰੂਰਤਾਂ ਪੂਰੀਆਂ ਨੂੰ। ਇਹ ਲੋਕੀ ਤੱਕਦੇ, ਲੋਕੀ ਤੱਕਦੇ ਐਬ ਗੁਨਾਹ ਮੇਰੇ, ਤੇ ਮੈਂ ਤੇ ਤੱਕਦੀ ਰਹਿਮਤਾਂ ਤੇਰੀਆਂ। ਕਿ ਜੇ ਮੈਂ ਵੇਖਾਂ ਜੇ ਮੈਂ ਵੇਖਾਂ ਅਮਲਾਂ ਵੱਲੇ, ਤਾਂ ਕੁਝ ਨਹੀਂ ਮੇਰੇ ਪੱਲੇ। ਹਾਂ, ਜੇ ਦੇਖਾਂ ਤੇਰੀ ਰਹਿਮਤ ਵੱਲੇ, ਤਾਂ ਦਾਤਾ ਬੱਲੇ ਹੀ ਬੱਲੇ। ਹਾਂ, ਸੋਹਣੀ ਮਾਲਕਾ, ਮੇਰੀ ਕੂਕ ਪਪੀਹੇ ਵਾਲੀ। ਹਾਂ, ਨਹੀਂ ਮੈਂ ਸਦਾ ਕੂਕ ਪਪੀਹੇ ਵਾਲੀ। ਸੋਹਣੀ ਮਾਲਕਾ, ਮੇਰੀ ਕੂਕ ਪਪੀਹੇ ਵਾਲੀ।
ਮਿਹਰਬਾਨੀ। ਔਰ ਬਹੁਤ ਸਾਰਾ ਆਸ਼ੀਰਵਾਦ ਸਾਰੀਆਂ ਸੰਗਤਾਂ ਵੱਲੋਂ, ਮੇਰੀਆਂ ਭੈਣਾਂ, ਮਾਤਾਵਾਂ ਔਰ ਮੇਰੇ ਗੋਲਡ ਤੋਂ ਭਰਾ ਜਿੰਨੇ ਵੀ ਪਹੁੰਚੇ ਆ, ਸਾਰੇ ਸਤਿਕਾਰਯੋਗ ਹੈ, ਉਹਨਾਂ ਨੂੰ ਭਰਾ ਦਾ ਮਾਣ ਹੋਇਆ। ਬਹੁਤ ਬਹੁਤ ਮਿਹਰਬਾਨੀ ਹੈ।
ਉਹ ਪੀਰਾਂ ਤੇ ਫਕੀਰਾਂ ਤੋਂ ਸ਼ੈਤਾਨ ਡਰਦਾ, ਸ਼ੈਤਾਨ ਡਰਦਾ। ਉਹ ਪੱਥਰਾਂ 'ਚ ਕੀੜਿਆਂ ਦਾ ਢਿੱਡ ਭਰਦਾ, ਭਰਦਾ। ਪੀਰਾਂ ਤੇ ਫਕੀਰਾਂ ਤੋਂ ਸ਼ੈਤਾਨ ਡਰਦਾ। ਉਹ ਲੋਕੇ ਬੜੇ ਜੋਗੀਆਂ ਦੇ ਜੋਗ ਮਿੱਤਰੋ, ਉਹ ਲੋਕੇ ਬੜੇ ਜੋਗੀਆਂ ਦੇ ਜੋਗ ਮਿੱਤਰੋ, ਇਹ ਜੋਰਾਵਰ ਹੁੰਦੇ ਨੇ ਸੰਜੋਗ ਮਿੱਤਰੋ, ਕਿ ਜੋਰਾਵਰ ਹੁੰਦੇ ਨੇ ਸੰਜੋਗ ਮਿੱਤਰੋ।
ਉਹ ਪੱਥਰਾਂ 'ਚ ਕੀੜਿਆਂ ਦਾ ਢਿੱਡ ਭਰਦਾ, ਪੀਰਾਂ ਤੇ ਫਕੀਰਾਂ ਤੋਂ ਕਰਦਾ।
ਵੰਡੇ ਖੁਸ਼ੀਆਂ ਖੇੜੇ, ਅਰਦਾਸ ਦਾਤਿਆ ਚਰਨਾਂ ਵਿੱਚ ਤੇਰੇ, ਅਰਦਾਸ ਦਾਤਿਆ ਚਰਨਾਂ ਵਿੱਚ ਤੇਰੇ। ਕਰ ਨਜ਼ਰ ਮਿਹਰ ਦੀ ਹੋਵੇ ਖੁਸ਼ਹਾਲੀ, ਕਰ ਨਜ਼ਰ ਮਿਹਰ ਦੀ ਹੋਵੇ ਖੁਸ਼ਹਾਲੀ, ਉਜੜੇ ਬਾਗਾਂ ਨੂੰ ਮੁੜ ਦੇ ਹਰਿਆਲੀ, ਉਜੜੇ ਬਾਗਾਂ ਨੂੰ ਮੁੜ ਦੇ ਹਰਿਆਲੀ। ਮੁੱਕ ਜਾਣ ਘਰਾਂ ਚੋਂ, ਮੁੱਕ ਜਾਣ ਘਰਾਂ ਚੋਂ ਸਭ ਝਗੜੇ ਝੇੜੇ, ਅਰਦਾਸ ਦਾਤਿਆ ਚਰਨਾਂ ਵਿੱਚ ਤੇਰੇ, ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ। Thank you.
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਦੇਵ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।